ਪਾਰਟੀ ਦੇ ਵਿੱਚ ਜਾਤ ਪਾਤ ਆ? ਕਿਹੜੀ ਪਾਰਟੀ ਆ, ਮੈਨੂੰ ਮੁੰਹ ਤੇ ਹੱਥ ਫੇਰ ਕੇ ਕਵੇ ਕਿ ਸਾਡੀ ਪਾਰਟੀ 'ਚ ਜਾਤ ਪਾਤ ਹੈ ਨਹੀਂਗੀ। ਜਿਹੜਾ ਤੁਹਾਡੇ ਵਿੱਚ ਐਸਸੀ ਜਾਂਦਾ, ਉਹਨੂੰ ਐਸਸੀ ਅਹੁਦਾ ਦਿੰਨੇ ਆ। ਜਿਹੜਾ ਕੋਈ ਬੀਸੀ ਜਾਵੇ, ਉਹਨੂੰ ਬੀਸੀ ਅਹੁਦਾ ਦਿੰਨੇ ਆ। ਕਿਹੜੀ ਪਾਰਟੀ ਆ, ਮੇਰੇ ਅੱਖਾਂ ਮਰੀਆਂ ਅੱਖਾਂ ਕੱਢ ਕੇ ਵਿਖਾਵੇ ਮੈਨੂੰ ਵੀ ਆਹ ਪਾਰਟੀ ਆ ਸਾਡੀ ਜਾਤ ਪਾਤ ਦੀ ਗੱਲ ਨਹੀਂ ਕਰਦੀ। ਜੇਕਰ ਤੁਸੀਂ ਜਾਤ ਪਾਤ ਦੀ ਗੱਲ ਨਾ ਕਰਦੇ ਹੁੰਦੇ ਤਾਂ ਅੱਜ ਦੀ ਅੱਖੀ ਯਾਦ ਰੱਖੋ, ਇਹ ਦੇਸ਼ ਕਦੋਂ ਦੇ ਤਰੱਕੀਆਂ 'ਚ ਹੋ ਜਾਣੇ ਸੀ, ਇਹ ਗਰੀਬ ਲੋਕ ਕਦੋਂ ਦੇ ਆਪਦੇ ਪੈਰਾਂ ਸਿਰ ਖੜੇ ਹੋ ਜਾਣੇ ਸੀ। ਤੁਸੀਂ ਕਹਿੰਦੇ ਅਸੀਂ ਜਾਤਾਂ ਪਾਤਾਂ ਦੀ ਗੱਲ ਨਹੀਂ ਕਰਦੇ, ਚਾਹੇ ਕੋਈ ਵੀ ਹੋਵੇ, ਚਾਹੇ ਕੋਈ ਵੀ ਪਾਰਟੀ ਹੋਵੇ, ਕੋਈ ਗੱਲ ਇਹ ਨਾ ਕਹੋ ਜੇ ਕਿ ਅਸੀਂ ਜਾਤਾਂ ਪਾਤਾਂ ਦਾ ਫਰਕ ਨਹੀਂ ਰੱਖਦੇ। ਫਰਕ ਰੱਖਦੇ ਆ ਤੁਸੀਂ, ਮੈਂ ਹਿੱਕ ਠੋਕ ਕੇ ਕਹਿ ਸਕਦਾ। ਜਿਹੜੀਆਂ ਪਾਰਟੀਆਂ ਨਵੀਆਂ ਆਉਣਗੀਆਂ ਚਾਹੇ ਪੁਰਾਣੀਆਂ, ਸਾਰਿਆਂ ਵਿੱਚ ਜਾਤ ਪਾਤ ਮੰਨੀ ਜਾਊਗੀ। ਮੰਨਦੇ ਆਉਂਦੇ ਆ ਤੇ ਮੰਨੀ ਗਈ ਆ, ਅੱਜ ਦੀ ਅੱਖੀ ਯਾਦ ਰੱਖ ਲਓ। ਹੁਣ ਆਈ ਹੈ ਗੱਲ ਐਸਸੀ ਪਰਿਵਾਰਾਂ ਦੀ। ਮੰਨ ਲਓ ਕਿ ਸੀਟਾਂ, ਉਦਾਹਰਨ ਦੇ ਰਿਹਾ ਕਿ ਚੌਂਤੀ ਸੀਟਾਂ ਹੁਣ ਐਸਸੀ ਸੀਟਾਂ, ਤੇ ਜੇਕਰ ਸੀਟਾਂ ਪੰਜਾਹ ਵੀ ਕਰਤੀਆਂ, ਜੇਕਰ ਸੀਟਾਂ ਐਸਸੀਆਂ ਦੀਆਂ ਪੰਜਾਹ ਵੀ ਕਰਤੀਆਂ, ਮੰਨ ਲਓ ਕਿ ਸਾਰਿਆਂ ਨੂੰ ਪੰਜ ਪੰਜ ਸੀਟਾਂ ਹੁੰਦੀਆਂ, ਪੰਜ ਪੰਜ ਸੀਟਾਂ ਆ ਗਈਆਂ, ਹਰ ਜਾਤ ਦੇ ਵਿੱਚ ਪੰਜ ਪੰਜ ਸੀਟ ਕੱਢਤੀ। ਭਾਈ ਮਜਬੀ ਸਿੱਖ, ਰਵਿਦਾਸੀਏ ਵੀਰ, ਬਾਲਮੀਕੀਏ ਭਰਾ ਸਾਡੇ ਹੈ ਇੱਕੋ ਹੀ ਆ, ਕੋਈ ਫਰਕ ਨਹੀਂ, ਪਰ ਥੋੜਾ ਜਿਹਾ ਬਸ ਇੱਕ ਜਾਤ ਦਾ ਫਰਕ ਪਿਆ ਹੋਇਆ ਜੀ। ਔਰ ਰਾਏ ਸਿੱਖ ਬਰਾਦਰੀ ਸਾਡੀ, ਜਿੰਨੀਆਂ ਬਰਾਦਰੀਆਂ ਬੈਠੀਆਂ ਸਾਰੇ ਪੰਜ ਪੰਜ ਸੀਟਾਂ ਲੈ ਲੈਣਗੇ। ਪਰ ਫਿਰ ਮੈਨੂੰ ਇੱਕ ਗੱਲ ਜਵਾਬ ਦਿਓ ਕਿ ਪੰਜਾਹ ਸੀਟਾਂ ਦੇ ਕੇ ਵੀ ਜਿੰਨੇ ਐਸਸੀ ਚੁਣੇ ਜਾਣਗੇ ਉਹ ਸਾਰਿਆਂ ਦੇ ਮੂੰਹ ਦੇ ਵਿੱਚ, ਜਿਵੇਂ ਕੋਇਲਾ ਫਿਲਮ ਦੇ ਵਿੱਚ ਅਮਰੀਸ਼ ਪੁਰੀ ਨੇ ਸ਼ਾਹਰੁਖ ਖਾਨ ਦੇ ਮੂੰਹ 'ਚ ਕੋਲਾ ਪਾਤਾ ਸੀ ਤੇ ਉਹ ਕਲਾ ਗਾਣੇ ਤੇ ਡਾਂਸ ਕਰਦਾ ਸੀ, ਦੇਖਾ ਤੁਝੇ ਤੋ ਹੋ ਗਈ ਦੀਵਾਨੀ, ਪਾ ਲੂੰ ਤੁਝੇ ਮਰ ਨਾ ਜਾਹੂੰ ਕਹੀਂ। ਇਹ ਗਾਣਾ ਗਾਉਣ ਲੱਗ ਜਾਂਦੇ ਆ ਕੋਲਾ ਮੂੰਹ 'ਚ ਪਵਾ ਕੇ, ਚਾਹੇ ਕੋਈ ਬੰਦੇ ਹੋਣ, ਚਾਹੇ ਕਿਸੇ ਪਾਰਟੀ ਦੇ ਹੋਣ। ਦੇਖਾ ਤੁਝੇ ਤੋ ਕਹਿਣ ਤੋਂ ਭਾਵ ਜੇ ਮੰਨ ਲਓ ਕਿਸੇ ਬੌਕਰ ਨੂੰ ਵੇਖ ਲਿਆ, ਚਾਹੇ ਪੰਜੇ ਨੂੰ ਵੇਖ ਲਿਆ, ਚਾਹੇ ਤੱਕੜੀ ਨੂੰ ਵੇਖ ਲਿਆ, ਚਾਹੇ ਫੁੱਲ ਨੂੰ ਵੇਖ ਲਿਆ, ਤਾਂ ਇੱਕੋ ਗੱਲ ਕਹਿਣਗੇ, ਦੇਖਾ ਤੁਝੇ ਤੋ ਹੋ ਗਈ ਦੀਵਾਨੀ, ਪਾ ਲੂੰ ਤੁਝੇ ਤੋ ਮਰ ਨਾ ਜਾਊਂ ਕਹੀਂ। ਅੱਗੋਂ ਪੈਸਾ ਕਹਿੰਦਾ ਤੇ ਪਾਵਰ ਕਹਿੰਦੀ ਆ, ਤੇਰੇ ਸੰਗ ਜੀਨੇ ਕੋ ਆਇਆ ਆ ਸਾਰਾ ਸੰਸਾਰ, ਤੁਝੇ ਕੋ ਜੀਨੇ ਸਿਖਾਇਆ, ਊਹ, ਊਹ, ਪਾਲੂ ਮੁਝੇ ਤੋ ਜੀਨੇ ਲਗੇ ਤੁਮ। ਇਹ ਗਾਣੇ ਗਾਉਣ ਵਾਲੇ ਰਹਿ ਜਾਂਦੇ ਆ। ਜੇ ਮੰਨ ਲਓ ਪੰਜਾਹ ਸੀਟਾਂ ਤੇ ਵੀ ਇਹ ਕੋਲੇ ਪਾਏ ਵਾਲੇ ਖੜਾ ਦਿੱਤੇ, ਇਹਨਾਂ ਚੋਂ ਗੱਲ ਕੌਣ ਕਰੂਗਾ ਇਹਨਾਂ ਗਰੀਬ ਲੋਕਾਂ ਦੀ? ਅੱਗੇ ਜੱਟ ਸਿੱਖ ਸਾਡੇ ਭਰਾ ਜਿਹੜੇ ਬਹੁਤ ਸਾਰੇ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਆ, ਇਹਨਾਂ ਚੋਂ ਕਿਹੜੇ ਕਿਸਾਨ ਨੇ ਗੱਲ ਕੀਤੀ ਆ? ਜੇਕਰ ਕਿਸਾਨੀ ਜ਼ਮੀਨਾਂ ਬਚਾਉਣ ਵਾਸਤੇ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਇੱਕ ਜੰਗ ਛਿੜੀ ਕਿ ਜਿਹੜੀ ਸ਼ਰਾਬ ਫੈਕਟਰੀ ਉਹਨੂੰ ਬੰਦ ਕਰੋ, ਉੱਥੇ ਕਿਸਾਨ ਬੈਠੇ ਸੀ, ਕਿਸਾਨ ਕੁੱਟਣ ਵਾਲੇ ਸੀ ਤੇ ਕਿਸਾਨ ਹੀ ਕਟਵਾਉਣ ਵਾਲੇ ਸੀ। ਦੱਸੋ ਭਾਈ, ਇਹ ਗੱਲ ਗਲਤ ਆ ਤਾਂ। ਮੈਂ ਕਿਸੇ ਜਾਤ ਪਾਤ ਧਰਮ ਦੇ ਖਿਲਾਫ ਨਹੀਂ ਬੋਲਦਾ, ਕਿਉਂਕਿ ਇਸ ਟਾਈਮ ਮੈਂ ਯਾਦ ਰੱਖੋ ਪ੍ਰਮਾਤਮਾ ਨੂੰ ਮੰਨ ਕੇ ਕਹਿਣਾ ਕਿ ਬੰਦਾ ਇੱਕ ਭੇਜਿਆ ਹੋਇਆ ਇਨਸਾਨ ਆ ਪਰਮਾਤਮਾ ਦਾ। ਉਸ ਪਰਮਾਤਮਾ ਦਾ ਭੇਜਿਆ ਹੋਇਆ ਇੱਕ ਇਨਸਾਨ ਆ ਜਿਹੜਾ ਬੰਦਾ, ਉਹਨੂੰ ਜਾਤ ਪਾਤ ਦੇ ਵਿੱਚ ਨਹੀਂ ਰਹਿਣਾ ਚਾਹੀਦਾ। ਰੋਟੀ ਖਾਵੇ, ਕੱਪੜਾ ਪਾਵੇ, ਪਹਿਨੇ, ਲੱਕੜਾਂ ਜਾਤ ਨਹੀਂ ਵੇਂਦੀਆਂ। ਲੋਕ ਤਾਂ ਕਹਿੰਦੇ ਨੇ ਇਸ਼ਕ ਨਾ ਵੇਖੇ ਜਾਤ ਤੇ ਫਲਾਨਾ ਨਾ ਵੇਖੇ, ਢੌਂਕਾ ਨਾ ਵੇਖੇ। ਸਾਨੂੰ ਉਹ ਨਹੀਂ, ਮੈਂ ਇੱਕੋ ਗੱਲ ਕਹੂੰਗਾ, ਲੱਕੜਾਂ ਨਹੀਂ ਵੇਂਦੀਆਂ ਜਾਤ ਤੇ ਅੱਗ ਨਹੀਂ ਵੇਂਦੀ ਪਾਤ, ਨਾ ਵੇਖੇ ਧਰਮ। ਫੂਕਾ ਲਾ ਕੇ ਤੇ ਉਹ ਟਿਕਟ ਕਟਾ ਕੇ ਗਾਂਹ ਨੂੰ ਘੱਲਣ ਦੀ ਕਰਦੀ ਆ। ਤਾਂ ਮੈਂ ਕਿਸੇ ਜਾਤ ਦੀ ਗੱਲ ਨਹੀਂ ਕਰ ਰਿਹਾ। ਬਹੁਤ ਸਾਰੇ ਇੱਥੇ ਐਸਸੀ ਪਰਿਵਾਰਾਂ ਤੇ ਧੱਕੇ ਹੋਏ ਆ, ਬਹੁਤ ਸਾਰੇ ਕਿਸਾਨ ਉਹਨਾਂ ਦੇ ਹੱਕ 'ਚ ਆ ਜਾਂਦੇ ਆ, ਪਰ ਜਿਹੜੇ ਐਮਐਲਏ ਐਸਸੀ ਸੀਟਾਂ ਤੇ ਬਣੇ, ਉਹ ਦੰਦਲਾਂ ਪੈ ਜਾਂਦੀਆਂ ਮੂੰਹ 'ਚ, ਐ, ਐ, ਐ ਅੜੇ ਰਹਿੰਦੇ ਆ। ਉਹਨਾਂ ਦੇ ਮੂੰਹ 'ਚ ਕੋਲਾ ਪਾਇਆ, ਜਿਵੇਂ ਕੋਇਲਾ ਫਿਲਮ ਦੇ ਵਿੱਚ ਅਮਰੀਸ਼ ਪੁਰੀ ਨੇ ਪਾਇਆ ਸੀ, ਉਵੇਂ ਕੋਲਾ ਪਾ ਦਿੰਦੇ ਆ ਵੱਡੇ ਲੀਡਰ ਜਿਹੜੇ ਬਹਿੰਦੇ ਇਹਨਾਂ ਦੇ ਸਿਰ ਤੇ। ਬੋਲਦਾ ਕੌਣ ਇਹਨਾਂ ਚੋਂ? ਉਸ ਤੋਂ ਇਹ ਪਾਸੇ ਗੱਲ ਕਰਕੇ, ਤੁਸੀਂ ਕੋਈ ਐਸੀਆਂ ਦੇ ਹੱਕ ਥੋੜਾ ਬੋਲਦੇ ਆ, ਤੁਸੀਂ ਸੀਟਾਂ ਲੈ ਕੇ ਭੱਜਦੇ ਆ। ਜੇ ਮੈਂ ਗੱਲ ਕਰਾਂ ਜਿੰਨੀਆਂ ਐਸਸੀ ਸੀਟਾਂ ਇਸ ਵਕਤ, ਮੈਨੂੰ ਇਹ ਦੱਸੋ ਕਿਹੜੇ ਰਕਸ਼ਾ ਚਲਾਉਣ ਵਾਲੇ ਰਾਜਨੀਤਿਕ ਬੰਦੇ ਨੂੰ ਸੀਟ ਦਿੱਤੀ ਆ ਕਿਸੇ ਪਾਰਟੀ ਨੇ? ਜੇ ਤੁਸੀਂ ਸੀਟ ਦਿੱਤੀ ਆ ਤਾਂ ਉਹ ਧਨਾਟ ਹੋਊਗਾ ਐਸਸੀ ਪਰਿਵਾਰਾਂ ਚੋਂ। ਜਿੰਨੇ ਐਸਸੀ ਐਮਐਲਏ ਆ, ਉਹਨਾਂ ਦੇ ਕੋਈ ਤਾਂ ਭਲੇ ਇੱਕ ਅੱਧਾ ਕੋਈ ਫੋਨ ਫਾਨ ਠੀਕ ਕਰਦਾ ਚੱਕ ਲਿਆ ਹੋਵੇ ਕਿਸੇ ਨੇ, ਪਰ ਅਸਲ ਗੱਲ ਇਹ ਆ ਕਿ ਜਿੰਨੇ ਰਜਵਾੜੇ ਹੁੰਦੇ ਆ, ਜਿਨ੍ਹਾਂ ਦੇ ਕੋਲ ਪਹਿਲਾਂ ਪੈਸਾ ਹੁੰਦਾ, ਐਮਐਲਏ ਉਹਨਾਂ ਨੂੰ ਠੱਲਿਆ ਜਾਂਦਾ, ਜਾਂ ਜਿਹੜੇ ਕੋਈ ਐਮਐਲਏ ਦੇ ਪੋਤੀ ਤੁਰੇ ਆਉਂਦੇ ਆ, ਇਹ ਭਾਈ ਫਲਾਣੇ ਦਾ ਮੁੰਡਾ ਯਾਰ, ਵੇਖਾਂ ਯਾਰ, ਉਹ ਆਪਣਾ ਭਰਾ ਸੀ ਯਾਰ, ਉਹ ਐਮਐਲਏ ਸੀਗਾ, ਅੱਛਾ ਅੱਛਾ, ਇਹ ਫਲਾਨਾ ਉਹਦਾ ਮੁੰਡਾ, ਅੱਛਾ ਅੱਛਾ ਅੱਛਾ, ਟਿਕਟ ਇਹਨੂੰ ਮਿਲੀ ਆ, ਹਾਂ ਹਾਂ ਟਿਕਟ ਇਹਨੂੰ ਮਿਲੀ ਆ। ਦੱਸੋ ਬਾਈ, ਕਿਹੜੀਆਂ ਗਰੀਬੀਆਂ ਚੱਕਣ ਦੀ ਗੱਲ ਕਰਦੇ ਆ ਤੁਸੀਂ? ਸੀਟਾਂ ਛੱਡੋ, ਸਾਰੀਆਂ ਜਨਰਲ ਸੀਟਾਂ ਕਰ ਦਿਓ, ਇੱਕ ਸੌ ਸਤਾਰਾਂ ਸੀਟਾਂ, ਜੱਟ ਤਾਂ ਵੀ ਧਰਨਿਆਂ ਤੇ ਬੈਠੂਗਾ, ਕਿਉਂਕਿ ਜੇਕਰ ਸਾਡੇ ਲੋਕ ਹੀ ਸਾਡੇ ਹੱਕ ਦੇ ਹੋ ਜਾਣ ਤਾਂ ਕੌਣ ਉਹ ਕਰਦਾ? ਇੱਕ ਸੌ ਸਤਾਰਾਂ ਸੀਟਾਂ ਐਸਸੀ ਸੀਟਾਂ ਕਰ ਦੋ ਤਾਂ ਵੀ ਐਸਸੀ ਕੁੱਟ ਖਾਣ ਵਾਲੇ ਰਹਿਣਗੇ ਵਿਚਾਰੇ। ਕੀ ਪੱਲੇ ਕੀ ਪਾਇਆ ਇਹਨਾਂ ਦੇ? ਰਾਜ ਤਾਂ ਤੁਹਾਡੇ ਹੋ ਜਾਂਦੇ ਆ, ਸਲਾਮਾਂ ਤੁਹਾਨੂੰ ਹੁੰਦੀਆਂ, ਸੀਟਾਂ ਤੇ ਕੱਲੀਆਂ ਟਿਕਟਾਂ ਲੜਨ ਜੋਗਰੇ ਆ ਤੁਸੀਂ। ਤਾਂ ਰਹੀ ਗੱਲ ਕਿ ਕਹਿੰਦੇ ਆ ਜਾਤ ਪਾਤ ਨਹੀਂ ਕੋਈ ਪਾਰਟੀ ਵੇਖਦੀ। ਮੈਂ ਅੱਧੀ ਰਾਤ ਉੱਠਿਆ ਵੀਰੋ, ਆ ਲਗਭਗ ਸਵਾ ਇੱਕ ਹੋ ਚੁੱਕਿਆ ਰਾਤ ਦਾ, ਮੈਂ ਵੇਖੀ ਜਾਂਦਾ ਸੀ, ਮੈਂ ਕਿਹਾ ਕੀ ਕਹੀ ਕੀ ਜਾਂਦੇ ਆ? ਅਖੇ ਫਲਾਨਾ ਮੁੱਖ ਮੰਤਰੀ ਲਾਇਆ ਸੀ ਫਲਾਨੀ ਪਾਰਟੀ ਨੇ, ਉਹ ਐਸਸੀ ਪਰਿਵਾਰ ਚੋਂ ਸੀ। ਕੀ ਚੱਕਰ ਆ ਯਾਰ, ਹੋਇਆ ਕੀ ਆ? ਮੈਨੂੰ ਜਵਾਬ ਦੇ ਸਕਦਾ ਕੋਈ ਰਾਜਨੀਤਿਕ ਲੀਡਰ? ਕੈਪਟਨ ਅਮਰਿੰਦਰ ਸਿੰਘ, ਪ੍ਰਕਾਸ਼ ਸਿੰਘ ਜੀ ਬਾਦਲ ਤੇ ਆਪਣੇ ਭਗਵੰਤ ਮਾਨ ਜੀ, ਇਹ ਜਿੰਨੇ ਨੇਤਾ ਹੋਏ ਆ ਹੋਏ ਆ ਮਤਲਬ ਹੈਗੇ ਆ, ਮਹਾਰਾਜ ਤੰਦਰੁਸਤੀਆਂ ਬਖਸ਼ੇ ਇਹਨਾਂ ਨੂੰ। ਕਦੇ ਆ ਜਿਹੜੇ ਐਸਸੀ ਲੋਕ ਆ, ਜਿਹੜੇ ਐਸਸੀ ਲੋਕ, ਜਿਵੇਂ ਕੋਈ ਕਹੀ ਜਾਂਦਾ ਕਿ ਫਲਾਨੀ ਪਾਰਟੀ ਨੇ ਮੁੱਖ ਮੰਤਰੀ ਲਾਤਾ, ਉਹਨਾਂ ਨੇ ਤਾਂ ਐਸਸੀ ਵੇਖਿਆ ਹੀ ਨਹੀਂ। ਗੱਲ ਸੁਣੋ ਓਏ, ਇਹ ਝਾਤੀ ਮਾਰੋ, ਇਹਨਾਂ ਲੋਕਾਂ ਨੇ, ਗਰੀਬ ਲੋਕਾਂ ਨੇ ਤੁਹਾਡੀਆਂ ਕਿੰਨੀਆਂ ਸੀਟਾਂ ਕਢਾਈਆਂ? ਤੁਹਾਨੂੰ ਇਹਨਾਂ ਨੇ ਕਦੇ ਮਿਹਣਾ ਮਾਰਿਆ? ਤੁਸੀਂ ਬਦਲੇ 'ਚ ਕੀ ਦਿੱਤਾ ਇਹਨਾਂ ਨੂੰ? ਜਿਹੜੇ ਐਸਸੀ ਸੀਟਾਂ ਤੋਂ ਐਮਐਲਏ ਬਣਦੇ ਆ, ਮੈਂ ਅੱਜ ਮਲੋਟ ਹਲਕੇ ਦੀ ਗੱਲ ਕਰਾਂ, ਮੇਰੇ ਹਲਕੇ ਦੀ, ਉੱਥੇ ਜਿਹੜੇ ਗਰੀਬ ਲੋਕ ਸੀ, ਅੱਜ ਵੀ ਗਰੀਬ ਲੋਕ ਬੈਠੇ ਆ, ਤੇ ਜਿੰਨੇ ਉੱਥੋਂ ਐਮਐਲਏ ਖੜਦੇ ਆ, ਚਾਹੇ ਕਿਸੇ ਵੀ ਪਾਰਟੀ ਦੇ ਵਿੱਚੋਂ, ਉਹ ਸਾਰੇ ਦੇ ਸਾਰੇ ਰਜਵਾੜਿਆਂ ਦੇ ਕੋਲ ਜਾ ਕੇ ਬਹਿੰਦੇ ਆ ਤੇ ਮਾੜੇ ਬੰਦਿਆਂ ਦੀ ਸੁਣਵਾਈ ਤੱਕ ਨਹੀਂ ਹੁੰਦੀ। ਜਿੱਥੇ ਰਾਜੇ ਵੜਿੰਗ ਦਾ ਇੱਕ ਰਿਸ਼ਤੇਦਾਰ ਬੈਠਾ, ਉੱਥੇ ਕੋਈ ਪੋਸਟ ਲੈ ਲਵੇ, ਉਹ ਕਿਸੇ ਦੀ ਚੱਲਣ ਨਹੀਂ ਦਿੰਦਾ। ਦੱਸੋ ਕੀ ਚਾਹੁੰਦੇ ਹੋ ਤੁਸੀਂ? ਐਵੇਂ ਗੱਲਾਂ ਕਰਦੇ ਹੋ ਤੁਸੀਂ। ਕਿਹੜਾ ਭਾਈ ਸਾਹਿਬ, ਇਹ ਨਹੀਂ ਕਿ ਕੋਈ ਉੱਠਿਆ ਐਸਸੀ ਕਿ ਅਸੀਂ ਐਸਸੀ ਆ, ਸਾਨੂੰ ਉਹ ਕਰੋ। ਅਸੀਂ ਤਾਂ ਮੰਨੀਏ ਤੁਹਾਨੂੰ ਜੇ ਉੱਥੋਂ ਗਰੀਬ ਆਉਣ, ਰਕਸ਼ੇ ਵਾਲੇ ਆਉਣ। ਇਹ ਨਹੀਂ ਵੀ ਜੇ ਕੋਈ ਰਕਸ਼ਾ ਚਲਾਉਂਦਾ ਉਹਨੂੰ ਐਮਐਲਏ ਬਣਾ ਦਿਓ। ਨਹੀਂ ਨਹੀਂ, ਜਿਹਨੂੰ ਪੰਜਾਬ ਦਾ ਫਿਕਰ ਆ, ਜਿਹਨੂੰ ਜੱਟ ਸਿੱਖ ਦਾ ਫਿਕਰ ਆ, ਜਿਹਨੂੰ ਮਜ਼ਹਬੀ ਸਿੱਖ ਦਾ ਫਿਕਰ ਆ, ਜਿਹਨੂੰ ਬੀਸੀ ਦਾ ਫਿਕਰ ਆ, ਜਿਹਨੂੰ ਹਿੰਦੂ, ਮੁਸਲਮ, ਸਿੱਖ, ਈਸਾਈ ਦਾ ਫਿਕਰ ਆ, ਕਿਉਂਕਿ ਰਾਜਨੀਤੀ ਪੋਸਟ ਕੋਈ ਜਾਤ ਬਚਾਊ ਨਹੀਂ, ਇਹ ਇਨਸਾਨੀਅਤ ਬਚਾਊ ਪੋਸਟ ਹੁੰਦੀ ਆ। ਤੇ ਇਹਦੇ ਵਿੱਚੋਂ ਜਿੰਨੇ ਵੀ ਰਾਜਨੀਤਿਕ ਲੀਡਰ ਅੱਜ ਤੱਕ ਜਿੰਨਿਆਂ ਨੇ ਪੋਸਟਾਂ ਪਾਈਆਂ ਆਪਦੀਆਂ, ਆਪਦੇ ਰੁਤਬਿਆਂ ਤੇ ਖੜੇ ਆ, ਤੇ ਕੋਈ ਵੀ ਕਿਸੇ ਨਾਲ ਨਹੀਂ ਖੜਾ, ਬਿਜ਼ਨਸਮੈਨਾਂ ਨਾਲ ਖੜੇ ਆ, ਚਾਹੇ ਕੋਈ ਉਹ ਐਸਸੀ ਆ, ਚਾਹੇ ਕੋਈ ਬੀਸੀ ਆ, ਚਾਹੇ ਕੋਈ ਜਨਰਲ ਆ। ਰਹੀ ਗੱਲ ਸੀਟਾਂ ਦੀ, ਮੈਂ ਫਿਰ ਤੋਂ ਕਹਿਣਾ, ਉਹੀ ਗੱਲ ਕਹੂੰਗਾ, ਵਾਰ-ਵਾਰ ਕਹੂੰਗਾ ਕਿ ਜਿੰਨੇ ਐਸਸੀ ਲੋਕ ਆ, ਜਿੰਨੇ ਐਮਐਲਏ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ, ਉਹਨਾਂ ਵਿੱਚੋਂ ਮਾੜਾ ਬੰਦਾ ਕੋਈ ਨਹੀਂ ਥਿਆਊਗਾ ਤੁਹਾਨੂੰ। ਸਭ ਪੈਸੇ ਵਾਲੇ ਚੱਕੇ ਜਾਂਦੇ ਆ। ਕਿਸੇ ਦੇ ਬਾਪ ਕੋਲ ਪੈਸਾ ਹੁੰਦਾ, ਕਿਸੇ ਦੇ ਦਾਦੇ ਕੋਲ ਪੈਸਾ ਹੁੰਦਾ ਔਰ ਕਿਸੇ ਦੇ ਆਪਦੇ ਕੋਲ ਪੈਸਾ ਹੁੰਦਾ, ਉਹਨੂੰ ਸਿਆਸਤ ਦੇ ਵਿੱਚ ਚੱਕ ਕੇ ਲਿਆਂਦਾ ਜਾਂਦਾ ਕਿ ਲਓ ਭਾਈ, ਜੇਕਰ ਪੈਸਿਆਂ ਨਾਲ ਲੋਕਾਂ ਨੂੰ ਬਚਾਇਆ ਜਾ ਸਕਦਾ ਤਾਂ ਬਥੇਰੇ ਬਿਜ਼ਨਸਮੈਨ ਬੈਠੇ ਆ ਇੱਥੇ, ਕੁਛ ਵੰਡਤਾ, ਕੁਛ ਚੰਡਤਾ, ਕੁਛ ਕੁਛ ਕਰਤਾ। ਜੇਕਰ ਰਾਜਨੀਤੀ ਪੋਸਟ ਨਾਲ ਬਚਾਇਆ ਜਾਂਦਾ ਹੁੰਦਾ, ਜੇਕਰ ਸਰਕਾਰ ਲਿਆ ਕੇ ਕਿਸਾਨੀ ਨੂੰ ਬਚਾਇਆ ਜਾਂਦਾ ਹੁੰਦਾ, ਜਵਾਨੀ ਨੂੰ ਬਚਾਇਆ ਜਾਂਦਾ ਹੁੰਦਾ, ਤੇ ਅੱਜ ਤੱਕ ਪੰਜਾਬ ਨੇ ਲਗਭਗ ਕਈ ਸਰਕਾਰਾਂ ਚੇਂਜ ਕਰਤੀਆਂ, ਪਰ ਅੱਜ ਤੱਕ ਵੀ ਇਹਨਾਂ ਦਾ ਕੋਈ ਵੀ ਭਲਾ ਨਹੀਂ ਹੋਇਆ। ਭਲਾ ਕਰੂਗਾ ਕੌਣ? ਕਰਨਾ ਕੌਣ ਚਾਹੁੰਦਾ ਇਹਨਾਂ ਦਾ ਭਲਾ? ਤੁਸੀਂ ਭਲਾ ਕਰਨਾ ਹੀ ਨਹੀਂ ਚਾਹੁੰਦੇ, ਤੁਸੀਂ ਸਿਰਫ ਉਲਝੇ ਪਏ ਆ, ਆ ਨਹੀਂ ਹੋਇਆ, ਇਹ ਨਹੀਂ ਹੋਇਆ। ਮੈਂ ਤੁਹਾਨੂੰ ਕਹਿਣਾ, ਜੇ ਤੁਸੀਂ ਡਰਦੇ ਆ, ਪਹਿਲੀ ਗੱਲ ਤਾਂ ਮੈਂ ਗੱਲ ਕਹੂੰਗਾ, ਮੈਂ ਮਲੋਟ ਹਲਕੇ ਦੇ ਜਿੰਨੇ ਪਿੰਡਾਂ ਵਿੱਚ ਜਾਨਾ ਤੇ ਮੇਰੇ ਪੰਜਾਬ ਦੇ ਜਿੰਨੇ ਮੈਂ ਲੋਕਾਂ ਨੂੰ ਮਿਲਦਾ, ਉਹਨਾਂ ਵਿੱਚੋਂ ਜਿਹੜੇ ਗਰੀਬ ਲੋਕ ਹੁੰਦੇ, ਉਹ ਕਹਿੰਦੇ ਹੁੰਦੇ ਆ, ਵਿਸ਼ਵਦੀਪ। ਮੈਂ ਕਿਹਾ ਹਾਂਜੀ। ਕਹਿੰਦਾ ਯਾਰ ਸਾਡੀ ਕੋਈ ਇੱਥੇ ਪੁੱਗਤ ਨਹੀਂ ਪੈਂਦੀ। ਮੈਂ ਕਿਹਾ ਕਿਵੇਂ ਪਊਗੀ ਪੁੱਗਤ ਤੇਰੀ, ਮੈਨੂੰ ਦੱਸ ਤਾਂ ਸਹੀ। ਯਾਰ ਫਲਾਨੀ ਸਰਕਾਰ ਆਈ ਆ, ਸਰਕਾਰ ਆਈ, ਸਾਨੂੰ ਲੈ ਦੇ ਕੇ ਬਹਿ ਗਈ। ਮੈਂ ਕਿਹਾ ਪਹਿਲਾਂ ਕੀ ਕੰਮ ਕਰਦਾ ਸੀ? ਕਹਿੰਦਾ ਦਿਹਾੜੀ ਕਰਦਾ ਸੀ। ਮੈਂ ਠੀਕ ਆ, ਉਦੋਂ ਪਹਿਲਾਂ ਹੀ ਕਰਦਾ ਸੀ, ਦਿਹਾੜੀ ਕਰਦਾ ਸੀ। ਮੈਂ ਕਿਹਾ ਅੱਜ ਕੀ ਕਰਦਾ? ਕਹਿੰਦਾ ਦਿਹਾੜੀ ਕਰਦਾ। ਮੈਂ ਆਖਿਆ ਵੀ ਜੇ ਤਾਂ ਤੇਰਾ ਪਹਿਲਾਂ ਸੋਨੇ ਦਾ ਵਪਾਰ ਹੁੰਦਾ ਜਾਂ ਤੇਰਾ ਪਹਿਲੀ ਸਰਕਾਰ 'ਚ ਹੁੰਦਾ ਹੀਰਿਆਂ ਦਾ ਵਪਾਰ ਤੇ ਦੂਜੀ ਸਰਕਾਰ ਨੇ ਨਸ਼ਟ ਕਰਕੇ ਸੋਨੇ ਦਾ ਕਰਤਾ, ਮੈਂ ਘਾਟਾ ਮੰਨਦਾ। ਜੇਕਰ ਉਹ ਸੋਨੇ ਦਾ ਵਪਾਰ ਸੀ ਤੇ ਆਉਣ ਵਾਲੀ ਸਰਕਾਰ ਨੇ ਤੇਰਾ ਵਪਾਰ ਖੋਹ ਕੇ ਲੋਹੇ ਦਾ ਵਪਾਰ ਕਰਤਾ, ਮੈਂ ਤਾਂ ਵੀ ਘਾਟਾ ਮੰਨਦਾ। ਪਹਿਲਾਂ ਤੇਰਾ ਹੀਰਿਆਂ ਦਾ ਵਪਾਰ ਸੀ, ਤੈਨੂੰ ਘਾਟਾ ਕੀ ਪਾਇਆ?
ਅਸੀਂ ਲੋਕ ਖੁਦ ਸਮਝਦਾਰ ਨਹੀਂਗੇ, ਸਾਨੂੰ ਸਮਝਦਾਰ ਖੁਦ ਹੋਣਾ ਪੈਣਾ। ਸਰਕਾਰਾਂ ਕਈ ਬਦਲੀਆਂ ਪੰਜਾਬ ਦੇ ਵਿੱਚੋਂ, ਪਰ ਬਿਜ਼ਨਸ ਉਹ ਚੱਲਦੇ ਰਹੇ ਆ। ਜਿੰਨਾ ਚਿਰ ਪ੍ਰਾਈਵੇਟ ਸਿਸਟਮ ਸਰਕਾਰੀ ਨਹੀਂ ਹੁੰਦਾ, ਓਨਾ ਚਿਰ ਕਿਸੇ ਨੂੰ ਕੁਝ ਨਹੀਂ ਮਿਲ ਸਕਦਾ। ਤੇ ਮੈਂ ਜਿਹੜੀ ਅਖੀਰਲੀ ਗੱਲ ਤੇ ਇੱਕ ਬਹੁਤ ਵਧੀਆ ਗੱਲ ਕਹਿਣ ਲੱਗਿਆ, ਤੁਹਾਨੂੰ ਚੰਗੀ ਨਹੀਂ ਲੱਗਣੀ ਇਹ ਗੱਲ। ਮੇਰਾ ਵੀਰ, ਕੋਈ ਜੱਟ ਸਿੱਖ ਮੇਰਾ ਭਰਾ ਗੁੱਸਾ ਨਾ ਕਰੇ। ਬਹੁਤ ਸਾਰੇ ਮੇਰੇ ਭਰਾ ਜਿਹੜੇ ਮੇਰੇ ਨਾਲ ਖੜਦੇ ਆ, ਮੈਂ ਕਿਸੇ ਜਾਤ ਨੂੰ ਕਦੇ ਮਾੜਾ ਨਹੀਂ ਕਹਿ ਸਕਦਾ। ਤੇ ਮੈਂ ਜਾਤ ਨੂੰ ਕਿਉਂ ਮਾੜਾ ਕਹਾਂ, ਮੈਨੂੰ ਪਹਿਲਾਂ ਤੁਸੀਂ ਦੱਸੋ, ਜਾਤ ਮਾੜੀ ਕਿਉਂ ਆ? ਹੱਕ ਮੰਗਣਾ ਹਰ ਇੱਕ ਦਾ ਫਰਜ਼ ਹੈ। ਸਾਡੀ ਕਿਸਾਨੀ ਤੇ ਗੱਲ ਆਈ, ਅਸੀਂ ਦਿੱਲੀ ਗਏ, ਨਾਲ ਮੈਂ ਵੀ ਸੀ, ਮੈਂ ਮਜ਼ਦੂਰਾਂ ਦਾ ਪੁੱਤ ਸੀ, ਮੇਰੇ ਕੋਲੇ ਓੜਾ ਜ਼ਮੀਨ ਦਾ ਵੀ ਨਹੀਂ। ਪਰ ਅੱਜ ਇੱਕ ਗੱਲ ਕਰਾਂ, ਜਦੋਂ ਐਸਸੀ ਲੋਕਾਂ ਦਾ ਕਿਸੇ ਨੇ ਹੱਕ ਮੰਗਿਆ ਤੇ ਰਜਾਈਆਂ ਲੈ ਕੇ ਸੌਂਗੇ। ਜੇ ਤੁਹਾਡੀ ਗੱਲ ਹੋਈ ਆ, ਸੀਟਾਂ ਦੀ ਗੱਲ ਹੋਈ ਆ, ਤੇ ਸੀਟਾਂ ਜੇਕਰ ਤੁਹਾਡੀਆਂ ਕੋਈ ਵੱਧਦੀਆਂ, ਤੁਹਾਨੂੰ ਘਾਟਾ ਕੀ ਆ? ਸੀਟਾਂ ਕਹੋ ਯਾਰ, ਹੱਕ ਹੋਣਾ ਚਾਹੀਦਾ ਆ। ਹੁਣ ਦੀ ਪਾਰਟੀ ਨੇ ਕੀ ਕੀਤਾ, ਮੈਂ ਵੇਖੀ ਜਾਨਾ। ਇੱਕ ਰਾਏ ਸਿੱਖ ਬੋਰਡ ਬਣਿਆ ਆ, ਝਾੜੂ ਸਰਕਾਰ ਨੇ ਮੌਜੂਦਾ ਨੇ ਕੀਤਾ। ਇੱਕ ਜਿਹੜਾ ਕਹਿ ਲੋ ਬੀਸੀ ਵੈਲਫੇਅਰ, ਇਸ ਤਰ੍ਹਾਂ ਦਾ ਬੋਰਡ ਬਣਿਆ। ਮੈਂ ਵੇਖੀ ਜਾਂਦਾ ਹਰ ਜਾਤ ਦਾ ਬਣ ਰਿਹਾ। ਫਿਰ ਮੈਂ ਹਲੇ ਵੇਖੀ ਜਾਂਦਾ, ਹਲੇ ਤਿੰਨ ਕੁ ਜਾਤਾਂ ਪਈਆਂ ਕੁਛ ਮੰਗਣ ਵਾਸਤੇ, ਇੱਕ ਰਵਿਦਾਸੀਆ, ਬਾਲਮੀਕੀ ਔਰ ਮਜਬੀ ਸਿੱਖ। ਮੈਂ ਵੇਖੀ ਜਾਂਦਾ ਝਾੜੂ ਤੇ ਮੇਰੀ ਅੱਖ ਹੋਈ ਪਈ ਆ ਵੀ ਉਹਨਾਂ ਨੂੰ ਕੀ ਕਰਕੇ ਦਿੰਦੇ ਆ। ਮੈਂ ਇੱਕੋ ਗੱਲ ਕਹੂੰਗਾ ਤੇ ਇਹਦੇ ਵਿੱਚ ਸਾਫ਼ ਤੇ ਕਲੀਅਰ ਹੋ ਜਾਣਾ। ਪਹਿਲੀ ਗੱਲ ਤਾਂ ਇਹ, ਜੇਕਰ ਸਾਡੀ ਸੀਟ ਵੱਧਦੀ ਆ ਤਾਂ ਵਧਾਓ, ਤੇ ਜੇਕਰ ਕੋਈ ਇਹ ਕਹਿੰਦਾ ਕਿ ਇਹ ਪਾਰਟੀ ਵਿੱਚ ਕੋਈ ਇਹੋ ਜਿਹਾ ਸਿਸਟਮ ਨਹੀਂ ਹੈਗਾ, ਸਾਰੀਆਂ ਪਾਰਟੀਆਂ 'ਚ ਸਾਰੇ ਸਿਸਟਮ ਆ, ਮੈਂ ਇੱਕ ਇੱਕ ਨੂੰ ਜਾਣਦਾ ਮੇਰੇ ਵੀਰ, ਚੁੱਪ ਰਹਿਣਾ ਤੁਸੀਂ। ਦੂਜੀ ਗੱਲ ਕਿ ਚਾਹੇ ਤਾਂ ਕੋਈ ਜੱਟ ਸਿੱਖ ਆ, ਚਾਹੇ ਉਹ ਮੰਤਰੀ ਬਣ ਜੇ, ਚਾਹੇ ਮੁੱਖ ਮੰਤਰੀ ਕੀ ਬਣ ਜੇ, ਕੁਛ ਬਣ ਜੇ, ਉਹਨੇ ਮਾੜੇ ਜੱਟ ਦੀ ਸੁਣਵਾਈ ਨਹੀਂ ਕਰਨੀ। ਚਾਹੇ ਕੋਈ ਮਜਬੀ ਸਿੱਖ ਆ, ਉਹ ਐਮਐਲਏ ਬਣ ਜੇ, ਉਹਨੇ ਮਾੜੇ ਮਜਬੀ ਸਿੱਖ ਦੀ ਸੁਣਵਾਈ ਨਹੀਂ ਕਰਨੀ। ਬਹੁਤ ਸਾਰੇ ਹਰ ਇੱਕ ਪੋਸਟਾਂ ਤੇ ਬੈਠੇ ਆ, ਐਮਐਲਏ ਬਣ ਕੇ ਤਾਂ ਸਰਕਾਰ ਦੇ ਸਕੇ ਹੁੰਦੇ, ਇਹਨਾਂ ਲੋਕਾਂ ਦੇ ਸਕੇ ਨਹੀਂ ਹੁੰਦੇ। ਤਾਂ ਮੈਂ ਇੱਕ ਬੇਨਤੀ ਕਰਦਾ, ਮੁੱਖ ਮੰਤਰੀ ਸਾਨੂੰ ਕਿਸੇ ਜਾਤ ਦਾ ਨਹੀਂ ਚਾਹੀਦਾ, ਕੋਈ ਐਸਸੀ ਬੀਸੀ ਜਨਰਲ ਨਹੀਂ ਚਾਹੀਦਾ, ਸਾਨੂੰ ਹਿੰਦੂ ਮੁਸਲਮ ਸਿੱਖ ਈਸਾਈ ਨਹੀਂ ਚਾਹੀਦਾ, ਸਾਨੂੰ ਇਨਸਾਨੀਅਤ ਮੁੱਖ ਮੰਤਰੀ ਚਾਹੀਦਾ, ਇਨਸਾਨੀਅਤ ਐਮਐਲਏ ਚਾਹੀਦਾ, ਪਰ ਜੋ ਜਿਹਦਾ ਹੱਕ ਬਣਦਾ ਉਹ ਉਹਨੂੰ ਮਿਲਣਾ ਚਾਹੀਦਾ। ਇਹ ਯਾਦ ਰੱਖੋ। ਆਪਾਂ ਸਕੂਲੇ ਜਾਂਦੇ ਆ ਤਾਂ ਸਕੂਲੇ ਬੱਚੇ ਜ਼ਿਆਦੇ ਹੁੰਦੇ ਆ ਤੇ ਆਪਾਂ ਕਮਰੇ ਮੰਗਦੇ ਆ। ਜਦੋਂ ਕਮਰੇ ਪੂਰੇ ਹੋਣ ਤੇ ਬੱਚੇ ਜ਼ਿਆਦੇ ਹੋਣ, ਅਸੀਂ ਟੀਚਰ ਮੰਗਦੇ ਆ, ਤੇ ਜਦੋਂ ਟੀਚਰ ਹੋਣ ਉਹ ਆਪਦੇ ਹਿਸਾਬ ਦੇ ਨਾਲ ਉਹ ਆਪਦੀ ਤਨਖਾਹ ਮੰਗਦੇ ਆ। ਜਦੋਂ ਅਸੀਂ ਭੁੱਖੇ ਹੁੰਨੇ ਅਸੀਂ ਰੋਟੀ ਮੰਗਦੇ ਆ, ਰੋਟੀ ਖਾਣ ਤੋਂ ਬਾਅਦ ਅਸੀਂ ਪਾਣੀ ਮੰਗਦੇ ਆ, ਸਾਡੀ ਜ਼ਰੂਰਤ ਆ, ਇਹਨਾਂ ਦੀ ਵੀ ਜ਼ਰੂਰਤ ਆ। ਪਰ ਕੀ ਜਿਹੜੇ ਐਸਸੀ ਜਿਹੜੇ ਐਸਸੀ ਐਮਐਲਏ ਬਣਨਗੇ ਉਹ ਇਹਨਾਂ ਦੇ ਨਾਲ ਖੜਨਗੇ? ਬਲਜੀਤ ਕੌਰ ਮਲੋਟ ਦੀ ਐਮਐਲਏ ਮੰਤਰੀ ਇਹ ਐਸਸੀ ਲੋਕਾਂ ਦੇ ਨਾਲ ਖੜ ਰਹੀ ਆ। ਜਿਹੜੀ ਇੱਕ ਬੀਬੀ ਆਂਗਣਵਾੜੀ ਦੇ ਮਸਲੇ ਦੇ ਵਿੱਚੋਂ ਕਰੋੜਾਂ ਰੁਪਈਆਂ ਦੇ ਘਪਲੇ ਚੱਲ ਰਹੇ ਹੋਣ, ਮੇਰੇ ਕੋਲ ਕਾਗਜ਼ ਪਏ ਆ। ਦੋ ਹਜ਼ਾਰ ਚੌਵੀ ਦੇ ਵਿੱਚ ਸਭ ਤੋਂ ਪਹਿਲਾਂ ਇਹ ਰੌਲਾ ਮੈਂ ਚੱਕਿਆ, ਉਨੱਤੀ ਮਿੰਟਾਂ ਦੀ ਮੇਰੀ ਵੀਡੀਓ ਬਣੀ ਆ, ਜਿਹੜਾ ਵੇਰਕਾ ਤੋਂ ਖੋਹ ਕੇ ਇਹਨਾਂ ਨੇ ਕਈ ਪ੍ਰਾਈਵੇਟ ਕੰਪਨੀਆਂ ਨੂੰ ਟੈਂਡਰ ਦਿੱਤੇ ਆ। ਜਿਹੜਾ ਕਦੇ ਦੇਸੀ ਘਿਓ ਦੇ ਵਿੱਚ ਪੰਜੀਰੀ ਬਣ ਕੇ ਆਉਂਦੀ ਸੀ, ਅੱਜ ਉਹ ਰਿਫਾਈਨ ਦੇ ਵਿੱਚ ਆਉਂਦੀ ਆ। ਇਹ ਐਸਸੀ ਆ ਤੇ ਉਹ ਪੰਜੀਰੀ ਨੂੰ ਖਾਣ ਵਾਲੇ ਕੌਣ ਆ? ਉਹ ਐਸਸੀ ਆ। ਉਹਨਾਂ ਦੇ ਬੱਚੇ ਵੀ ਪੰਜੀਰੀ ਨੂੰ ਖਾਣ ਵਾਲੇ, ਉਹ ਵੀ ਐਸਸੀ ਆ। ਤੇ ਫਿਰ ਇਹ ਐਸਸੀ ਹੋ ਕੇ ਸਾਡੇ ਨਾਲ ਖੜੀ ਕਿਉਂ ਨਹੀਂ? ਸਾਡੀ ਸੀਟ ਦਾ ਆਨੰਦ ਮਾਣ ਕੇ ਮਲੋਟ ਹਲਕੇ ਤੋਂ, ਮਲੋਟ ਐਸਸੀ ਸੀਟ ਆ, ਜਿੱਥੋਂ ਮੈਂ ਆ ਜਿਹੜਾ ਕਹਿ ਲਓ ਨਵੰਬਰ ਦੋ ਹਜ਼ਾਰ ਪੱਚੀ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ, ਪਿੰਡਾਂ 'ਚ ਜਾਣਾ ਸ਼ੁਰੂ ਕਰ ਦਿੱਤਾ। ਪਰ ਮੈਂ ਮਾੜੇ ਘਰੋਂ ਆ, ਮੈਨੂੰ ਮੋਟਰਸਾਈਕਲ ਤੇ ਵੀ ਜਾਣਾ ਪੈਂਦਾ, ਕਿਸੇ ਦੀ ਮੰਗ ਮੰਗਾ ਕੇ ਕਿਵੇਂ ਜਾਣਾ ਵੀ ਪੈਂਦਾ, ਪਰ ਮੈਂ ਸ਼ੋਅ ਨਹੀਂ ਕਰ ਰਿਹਾ ਹੁਣ ਕਿਸੇ ਕੋਲੇ ਕੁਝ ਵੀ, ਕਿਉਂਕਿ ਤੁਸੀਂ ਲੋਕ ਤਗੜੇ ਨੂੰ ਸਲੂਟ ਮਾਰਦੇ ਆ, ਮਾੜੇ।